Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਲੈ ਕੇ ਆਏ ਹਾਂ ਜੀ ਚਾਉਮੀਨ ਦੀ। ਬਾਜ਼ਾਰ ਵਿੱਚੋਂ ਮਹਿੰਗੇ ਭਾਅ ਦੀ ਮਿਲਣ ਵਾਲੀ ਚਾਉਮੀਨ ਅੱਜ ਆਪਾਂ ਬਣਾ ਕੇ ਘਰ ਵਿੱਚ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਤਿਆਰ ਕਰਾਂਗੇ। ਕੋਈ ਜ਼ਿਆਦਾ ਮਹਿੰਗੀ ਨਹੀਂ ਪੈਂਦੀ ਘਰ ਵਿੱਚ ਚਾਉਮੀਨ ਬਣਾਉਣੀ ਤੇ ਵਧੀਆ ਤਰੀਕੇ ਨਾਲ ਆਪਾਂ ਬਣਾਵਾਂਗੇ। ਤੇ ਇੱਥੇ ਆਪਾਂ ਲੈ ਲਈ ਹੈ ਜੀ ਢਾਈ ਸੌ ਗ੍ਰਾਮ ਆਪਾਂ ਚਾਉਮੀਨ ਲੈ ਲਈ ਆ। ਜਿਹੜੀ ਚਾਉਮੀਨ ਹੁੰਦੀ ਆ ਉਹ ਥੋੜੀ ਜਿਹੀ ਗਿੱਲੀ ਹੁੰਦੀ ਆ ਤੇ ਜਿਹੜੇ ਨਿਊਡਲ ਹੁੰਦੇ ਨੇ ਉਹ ਥੋੜੇ ਡਰਾਈ ਹੁੰਦੇ ਨੇ। ਤੇ ਚਾਉਮੀਨ ਨੂੰ ਰੱਖਾਂਗੇ ਜੀ ਆਪਾਂ ਇੱਕ ਸਾਈਡ ਤੇ। ਤੇ ਚੁੱਲ੍ਹਾ ਆਪਾਂ ਬਾਲ ਕੇ ਪਾਣੀ ਆਪਾਂ ਰੱਖ ਦਿੱਤਾ ਪਤੀਲੇ ਵਿੱਚ ਤੇ ਹੁਣ ਪਾਣੀ ਗਰਮ ਹੁੰਦਾ ਫਿਰ ਆਪਾਂ ਚਾਉਮੀਨ ਨੂੰ ਉਬਾਲ ਲੈਂਦੇ ਆ। ਤੇ ਜਿੰਨੀ ਦੇਰ ਆਪਣੀ ਚਾਉਮੀਨ ਉਬਲੇਗੀ ਉਨੀ ਦੇਰ ਆਪਾਂ ਇੱਧਰ ਕੱਟ ਲੈਂਦੇ ਆ ਜੀ ਸਬਜ਼ੀਆਂ। ਸਬਜ਼ੀਆਂ ਆਪਾਂ ਲਈਆਂ ਨੇ ਜੀ ਦੋ ਆਪਾਂ ਸ਼ਿਮਲਾ ਮਿਰਚਾਂ ਲਈਆਂ ਨੇ ਤੇ ਚਾਰ ਪਿਆਜ਼ ਲਏ ਨੇ ਬਿਲਕੁਲ ਛੋਟੇ ਸਾਈਜ਼ ਦੇ, ਤੇ ਤਿੰਨ ਹੀ ਆਪਾਂ ਲਈਆਂ ਨੇ ਇੱਥੇ ਹਰੀਆਂ ਮਿਰਚਾਂ। ਤੇ ਥੋੜੀ ਜਿਹੀ ਅੱਧਾ ਫੁੱਲ ਆਪਾਂ ਲਿਆ ਹੈ ਸ਼ਿਮਲਾ ਬੰਦ ਗੋਭੀ ਦਾ, ਤੇ ਪੰਜ ਤੋਂ ਛੇ ਆਪਾਂ ਬਿਲਕੁਲ ਮੀਡੀਅਮ ਸਾਈਜ਼ ਦੀਆਂ ਗਾਜਰਾਂ ਲਈਆਂ ਨੇ। ਸਬਜ਼ੀ ਤੁਸੀਂ ਆਪਣੇ ਮਨ ਮੁਤਾਬਕ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਬਜ਼ੀਆਂ ਨੂੰ ਪਾ ਸਕਦੇ ਹੋ। ਤੇ ਇੱਧਰ ਆਪਣਾ ਪਾਣੀ ਜਿੰਨੀ ਦੇਰ ਗਰਮ ਹੋ ਕੇ ਚਾਉਮੀਨ ਤਿਆਰ ਹੁੰਦੀ ਹੈ ਤੇ ਆਪਾਂ ਸਬਜ਼ੀਆਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਪਾਣੀ ਵਿੱਚ ਆਪਾਂ ਪਾ ਦਾਂਗੇ ਜੀ ਇੱਕ ਚਮਚ ਦੇ ਕਰੀਬ ਰਿਫਾਈਨਡ ਤੇਲ, ਰਿਫਾਈਨਡ ਕੁਛ ਵੀ ਤੁਸੀਂ ਪਾ ਸਕਦੇ ਹੋ। ਪਾਣੀ ਚੰਗੀ ਤਰ੍ਹਾਂ ਗਰਮ ਹੁੰਦਾ ਤੇ ਫਿਰ ਆਪਾਂ ਜਿਹੜੇ ਆਪਣੀ ਚਾਉਮੀਨ ਇਹ ਪਾਉਂਦੇ ਆ। ਪਿਆਜ਼ ਵੀ ਆਪਾਂ ਬਿਲਕੁਲ ਪਤਲੇ ਪਤਲੇ ਕੱਟ ਲਾਂਗੇ ਤੇ ਸ਼ਿਮਲਾ ਮਿਰਚ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਪੀਸਾਂ ਵਿੱਚ, ਥੋੜੇ ਜਿਹੇ ਲੰਬੇ ਪੀਸਾਂ ਵਿੱਚ ਕੱਟ ਕੇ ਆਪਾਂ ਤਿਆਰ ਕਰ ਲਈਏ। ਤੇ ਗਾਜਰਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕੱਟ ਲਾਂਗੇ ਤੇ ਨਾਲ ਹੀ ਬੰਦ ਗੋਭੀ ਨੂੰ। ਗਾਜਰਾਂ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਲੰਬੇ ਲੰਬੇ ਕੱਟ ਮਾਰ ਕੇ ਤੇ ਇਹਨਾਂ ਨੂੰ ਕੱਟ ਲੈਂਦੇ ਹਾਂ ਜੀ। ਤੇ ਬੰਦ ਗੋਭੀ ਨੂੰ ਵੀ ਆਪਾਂ ਪਤਲਾ ਪਤਲਾ ਬਰੀਕ ਬਰੀਕ ਕੱਟ ਲਾਂਗੇ, ਜ਼ਿਆਦਾ ਮੋਟੀ ਨਹੀਂ ਕੱਟਣੀ। ਇਸ ਤਰ੍ਹਾਂ ਦੀ ਬੰਦ ਗੋਭੀ ਸਾਨੂੰ ਚਾਹੀਦੀ ਆ। ਪਾਣੀ ਹੋ ਗਿਆ ਚੰਗੀ ਤਰ੍ਹਾਂ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਿਊਡਲਾਂ ਨੂੰ। ਤੇ ਫੋਕ ਦੇ ਨਾਲ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਾਣੀ ਦੇ ਵਿੱਚ। ਇਹਨਾਂ ਨੂੰ ਕੜਛੀ ਨਹੀਂ ਲਾਉਣੀ। ਨਿਊਡਲ ਜਿਹੜੇ ਆਪਣੇ ਹੋ ਗਏ ਨੇ ਤਿਆਰ ਬਿਲਕੁਲ, ਤੁਸੀਂ ਦੇਖ ਸਕਦੇ ਹੋ, ਆ ਦੇਖੋ ਗਲ ਚੁੱਕੇ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਠੰਡੇ ਪਾਣੀ 'ਚ, ਠੰਡਾ ਕਰ ਲੈਂਦੇ ਹਾਂ ਚੰਗੀ ਤਰ੍ਹਾਂ।
ਹੁਣ ਪਾ ਦਾਂਗੇ ਠੰਡਾ ਪਾਣੀ ਤੇ ਇਹਨਾਂ ਨੂੰ ਕਰ ਲੈਂਦੇ ਜੀ ਚੰਗੀ ਤਰ੍ਹਾਂ ਠੰਡਾ। ਰਿਫਾਈਂਡ ਪਾ ਲੈਂਦੇ ਜੀ ਆਪਾਂ ਕੜਾਹੀ 'ਚ ਤੇ ਹੁਣ ਲਾਉਂਦੇ ਹਾਂ ਜੀ ਤੜਕਾ। ਰਿਫਾਈਂਡ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਕੱਠੀਆਂ ਹਰੀਆਂ ਮਿਰਚਾਂ ਤੇ ਪਿਆਜ਼। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਇਕੱਠਿਆਂ ਨੂੰ ਭੁੰਨ ਲਾਂਗੇ। ਥੋੜਾ ਜਿਹਾ ਸੇਕਾ ਲਵਾਉਣਾ, ਜ਼ਿਆਦਾ ਨਹੀਂ ਆਪਾਂ ਗੋਲਡਨ ਬਰਾਊਨ ਕਰਨੇ। ਤੇ ਹੁਣ ਪਾ ਦਾਂਗੇ ਜੀ ਆਪਾਂ ਗਾਜਰਾਂ। ਗਾਜਰ ਕਿਉਂਕਿ ਸਖਤ ਹੁੰਦੀ ਹੈ, ਇਸ ਕਰਕੇ ਆਪਾਂ ਇਹਨਾਂ ਨੂੰ ਪਹਿਲਾਂ ਪਾਵਾਂਗੇ। ਇੱਕ ਮਿੰਟ ਸੇਕ ਲਵਾਉਣ ਤੋਂ ਬਾਅਦ ਆਪਾਂ ਬਾਅਦ 'ਚ ਪਾਵਾਂਗੇ ਜੀ ਬੰਦ ਗੋਭੀ। ਇੱਕ ਮਿੰਟ ਆਪਾਂ ਗਾਜਰਾਂ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਪਾ ਦਾਂਗੇ ਜੀ ਬੰਦ ਗੋਭੀ। ਬੰਦ ਗੋਭੀ ਦੇ ਨਾਲ ਹੀ ਆਪਾਂ ਪਾ ਦਾਂਗੇ ਕੱਟੀਆਂ ਹੋਈਆਂ ਆਪਣੀਆਂ ਸ਼ਿਮਲਾ ਮਿਰਚਾਂ। ਤੇ ਇਹਨਾਂ ਨੂੰ ਕਰ ਲੈਂਦੇ ਜੀ ਹੁਣ ਚੰਗੀ ਤਰ੍ਹਾਂ ਮਿਕਸ। ਸਵਾਦ ਦੇ ਹਿਸਾਬ ਨਾਲ ਹੁਣ ਆਪਾਂ ਇਸ 'ਚ ਬਾਕੀ ਜਿਹੜੇ ਮਸਾਲੇ ਜਿਹੜੇ ਪੈਂਦੇ ਨੇ ਉਹ ਪਾ ਲਾਂਗੇ। ਸਵਾਦ ਦੇ ਹਿਸਾਬ ਨਾਲ ਜੀ ਪਾ ਦਾਂਗੇ ਜੀ ਆਪਾਂ ਇੱਕ ਚਮਚ ਨਮਕ ਦਾ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਹਰੀਆਂ ਮਿਰਚਾਂ ਪਾਈਆਂ ਸੀ ਜੀ ਤਿੰਨ, ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਲਾਲ ਮਿਰਚ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ। ਇਹਨਾਂ ਨੂੰ ਪਾ ਕੇ ਮਸਾਲਿਆਂ ਨੂੰ ਤੇ ਆਪਾਂ ਮਿਕਸ ਕਰ ਦਿੰਨੇ ਆ। ਤੇ ਮਸਾਲੇ ਸਾਰੇ ਮਿਕਸ ਕਰਨ ਤੋਂ ਬਾਅਦ ਆਪਾਂ ਬਾਕੀ ਦੀਆਂ ਜਿਹੜੀਆਂ ਰਹਿ ਗਈਆਂ ਨੇ ਸੌਸਸ ਵਗੈਰਾ ਉਹ ਪਾ ਲਾਂਗੇ। ਇੱਥੇ ਆਪਾਂ ਲੈ ਲਿਆ ਜੀ ਵੱਡਾ ਚਮਚਾ ਤੇ ਵੱਡੇ ਚਮਚੇ ਨਾਲ ਨਾਪ ਕੇ ਆਪਾਂ ਇੱਕ ਡੇਢ ਚਮਚ ਪਾ ਦਾਂਗੇ ਜੀ ਆਪਾਂ ਮਿੱਠੀ ਚਟਨੀ ਦਾ। ਤੁਸੀਂ ਟਮਾ ਟਮਾਟੋ ਕੈਚਅਪ ਵੀ ਪਾ ਸਕਦੇ ਹੋ, ਆਪਣੇ ਕੋਲ ਟਮਾਟੋ ਕੈਚਅਪ ਹੈ ਨਹੀਂ ਸੀ ਜੀ, ਆਪਾਂ ਮਿੱਠੀ ਚਟਨੀ ਦਾ ਇਸਤੇਮਾਲ ਕਰ ਲਿਆ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਸੋਇਆ ਸੌਸ, ਇੱਕ ਚਮਚ ਭਰ ਕੇ ਪਾ ਦਾਂਗੇ। ਇਸੇ ਚਮਚ ਦੇ ਨਾਲ ਨਾਪ ਕੇ ਆਪਾਂ ਇੱਕ ਚਮਚ ਹੀ ਪਾ ਦਾਂਗੇ ਜੀ ਚਿੱਲੀ ਸੌਸ ਦਾ।
ਆਪਾਂ ਸੌਸਸ ਜਿਹੜੀਆਂ ਵੀ ਪਾਈਆਂ ਨੇ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਤੇ ਲਾਸਟ ਵਿੱਚ ਪਾਵਾਂਗੇ ਜੀ ਆਪਾਂ ਸਿਰਕਾ। ਸਿਰਕਾ ਆਪਾਂ ਜ਼ਿਆਦਾ ਨਹੀਂ ਪਾਉਣਾ, ਅੱਧਾ ਚਮਚ ਜਿਹੜਾ ਵੱਡਾ ਆਪਾਂ ਇਹ ਪਾ ਦਾਂਗੇ ਨਾਪ ਕੇ। ਤੁਸੀਂ ਖੱਟਾ ਜਿੰਨਾ ਕੁ ਪਸੰਦ ਕਰਦੇ ਹੋ, ਤੁਸੀਂ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਕਰ ਦਿੰਦੇ ਹਾਂ ਜੀ, ਸਾਰੀਆਂ ਚਟਨੀਆਂ ਨੂੰ ਇਹਦੇ ਵਿੱਚ ਮਿਕਸ। ਮਿਕਸ ਕਰਨ ਤੋਂ ਬਾਅਦ ਬਸ ਇੱਕ ਮਿੰਟ ਵਾਸਤੇ ਆਪਾਂ ਸਬਜ਼ੀਆਂ ਨੂੰ ਆਪਾਂ ਸੌਸ ਦੇ ਵਿੱਚ ਭੁੰਨ ਲਾਂਗੇ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਚਾਉਮੀਨ ਜਿਹੜੀ ਆਪਾਂ ਉਬਾਲ ਉਬਾਲ ਕੇ ਰੱਖੀ ਆ। ਇਹਨੂੰ ਆਪਾਂ ਥੋੜੀ ਥੋੜੀ ਕਰਕੇ ਮਿਕਸ ਕਰ ਦਾਂਗੇ ਹੱਥ ਦੇ ਨਾਲ, ਇਸੇ ਤਰ੍ਹਾਂ ਕੱਲੇ ਕੱਲੇ ਕਰਕੇ ਆਪਾਂ ਪਾਵਾਂਗੇ ਜੀ। ਰਿਫਾਈਂਡ ਲਾ ਕੇ ਰੱਖਿਆ ਸੀ ਆਪਾਂ ਜਦੋਂ ਚਾਉਮੀਨ ਪਾਣੀ ਵਿੱਚੋਂ ਕੱਢੀ ਆ, ਉਹ ਸੀਨ ਸਾਡੇ ਕੋਲ ਸਕਿੱਪ ਹੋ ਗਿਆ। ਤੇ ਇਹਨੂੰ ਆਪਾਂ ਮਿਕਸ ਕਰ ਦਿੰਨੇ ਆ। ਥੋੜੀ ਥੋੜੀ ਪਾ ਕੇ ਆਪਾਂ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਇਸ ਮਿਕਸ ਕਰਨੀ ਥੋੜੀ ਸੌਖੀ ਹੋ ਜਾਂਦੀ ਹੈ। ਤੇ ਸਾਰੀ ਆਪਾਂ ਇਸੇ ਤਰ੍ਹਾਂ ਥੋੜੀ ਥੋੜੀ ਪਾ ਦਿੰਦੇ ਹਾਂ। ਤੇ ਹੁਣ ਆਪਾਂ ਇੱਥੇ ਲੈ ਲਾਂਗੇ ਜੀ ਦੋ ਪਲਟੇ, ਇਹਨਾਂ ਦੇ ਨਾਲ ਆਪਾਂ ਥੋੜੀ ਆਸਾਨੀ ਹੋ ਜਾਊਗੀ ਮਿਕਸ ਕਰਨ ਦੇ ਵਿੱਚ। ਥੋੜੀ ਥੋੜੀ ਆਪਾਂ ਇਸ ਤਰ੍ਹਾਂ ਖਿਲਾਰ ਕੇ ਇਹਨਾਂ ਨੂੰ ਮਿਕਸ ਕਰ ਲਾਂਗੇ ਵਿੱਚ ਹੀ ਕੜਾਈ ਦੇ। ਤੇ ਲਓ ਜੀ, ਚਾਉਮੀਨ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ, ਬਹੁਤ ਹੀ ਵਧੀਆ ਬਣੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਲੈਨੇ ਆ ਤੇ ਇੱਕ ਪਲੇਟ ਦੇ ਵਿੱਚ ਪਾ ਕੇ ਆਪਾਂ ਸਰਵ ਕਰਦੇ ਆ। ਤੇ ਲਓ ਜੀ, ਗਰਮਾ ਗਰਮ ਚਾਉਮੀਨ ਆਪਣੇ ਤਿਆਰ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਆਪਣੀ ਮਨਪਸੰਦ ਦੀਆਂ ਤੁਸੀਂ ਸਬਜ਼ੀਆਂ ਪਾ ਕੇ ਘਰ ਵਿੱਚ ਹੀ ਸਟਰੀਟ ਸਟਾਈਲ ਤੁਸੀਂ ਚਾਉਮੀਨ ਬਣਾ ਕੇ ਤਿਆਰ ਕਰੋ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।